ਤਾਂ ਅੱਜ ਆਜ਼ਾਦੀ ਦਿਹਾੜੇ ਮੌਕੇ ਇੱਕ ਵਾਰ ਫਿਰ ਤੋਂ Punjab ਅਤੇ ਹਰਿਆਣਾ ਦੀਆਂ ਸੜਕਾਂ ਤੇ ਕਿਸਾਨਾਂ ਦੇ ਟਰੈਕਟਰ ਬੁੱਕਦੇ ਨਜ਼ਰ ਆਏ। ਦਰਅਸਲ ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਹੋਰਨਾਂ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ, ਲੇਕਿਨ ਸੁਣਵਾਈ ਨਾ ਹੁੰਦੀ ਵੇਖ ਕੇ ਕਿਸਾਨ ਆਗੂਆਂ ਨੇ ਐਲਾਨ ਕੀਤਾ ਸੀ ਕਿ ਆਜ਼ਾਦੀ ਦਿਹਾੜੇ ਮੌਕੇ ਕਿਸਾਨ Tractor March ਕਰਨਗੇ ਤੇ ਇਸੀ ਕੋਲ ਦੇ ਤਹਿਤ ਅੱਜ Punjab ਅਤੇ ਹਰਿਆਣਾ ਦੇ ਵਿੱਚ ਕਿਸਾਨਾਂ ਨੇ ਆਪਣੇ ਆਪਣੇ ਹਲਕੇ ਤੇ ਇਲਾਕੇ ਦੇ ਵਿੱਚ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ Tractor March ਕੀਤੇ। ਅੱਜ ਇੱਕ ਪਾਸੇ ਜਿੱਥੇ ਦੇਸ਼ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ, ਉੱਥੇ ਹੀ ਸ਼ੰਭੂ ਸਰਹੱਦ ਤੋਂ ਲੈ ਕੇ Punjab ਦੇ ਵੱਖ-ਵੱਖ ਜ਼ਿਲ੍ਹਿਆਂ ਤੇ ਹਰਿਆਣਾ ਦੇ ਵਿੱਚ ਕਿਸਾਨਾਂ ਦੇ ਵੱਲੋਂ Tractor March ਕੱਢੇ ਗਏ। ਪੁਲਿਸ ਵੀ ਪੂਰੀ ਤਰ੍ਹਾਂ ਅਲਰਟ ਮੋਡ ਤੇ ਰਹੀ। ਦਰਅਸਲ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਤੇ ਹੋਰ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ। ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ Punjab ਦੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾਣ ਲਈ ਨਿਕਲੇ ਸਨ, ਲੇਕਿਨ ਉਹਨਾਂ ਨੂੰ Punjab ਹਰਿਆਣਾ ਦੀਆਂ ਸਰਹੱਦਾਂ ਤੇ ਹੀ ਰੋਕ ਲਿਆ ਗਿਆ। ਪਿਛਲੇ ਕਰੀਬ ਛੇ ਮਹੀਨਿਆਂ ਤੋਂ ਕਿਸਾਨ ਬਾਰਡਰਾਂ ਤੇ ਡਟੇ ਹੋਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜਦ ਵੀ ਬਾਰਡਰ ਖੁੱਲਣਗੇ ਤਾਂ ਉਹ ਦਿੱਲੀ ਚਾਲੇ ਪਾਣਗੇ। ਅੰਦੋਲਨ ਦੇ ਬਾਵਜੂਦ ਸੁਣਵਾਈ ਨਾ ਹੁੰਦੀ ਵੇਖ ਕਿਸਾਨ ਆਗੂਆਂ ਨੇ ਐਲਾਨ ਕੀਤਾ ਕਿ ਆਜ਼ਾਦੀ ਦਿਹਾੜੇ ਮੌਕੇ ਕਿਸਾਨ ਇੱਕ ਵਾਰ ਫਿਰ ਤੋਂ Tractor March ਕਰਨਗੇ ਤੇ ਇਸੇ ਕੜੀ ਦੇ ਤਹਿਤ ਅੱਜ ਸ਼ੰਭੂ ਸਰਹੱਦ ਤੇ ਵੀ ਕਿਸਾਨਾਂ ਨੇ Tractor March ਕੱਢਿਆ। ਐਨਾ ਹੀ ਨਹੀਂ, ਕਿਸਾਨ ਆਗੂ ਸਰਵਨ ਸਿੰਘ ਪੰਧੇਰ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਰਹੇ ਤੇ ਉਹਨਾਂ ਨੇ ਵਾਹਗਾ ਬਾਰਡਰ ਤੋਂ ਅੰਮ੍ਰਿਤਸਰ ਤੱਕ Tractor March ਕੀਤਾ। ਇਸ Tractor March ਦੇ ਵਿੱਚ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵੱਡੀ ਗਿਣਤੀ ਕਿਸਾਨਾਂ ਨੇ ਸ਼ਮੂਲੀਅਤ ਕੀਤੀ ਤੇ ਇਸ ਦੌਰਾਨ ਤਿੰਨੋਂ ਅਪਰਾਧਿਕ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜੀਆਂ ਗਈਆਂ। ਉੱਥੇ ਹੀ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੀ ਕਿਸਾਨ ਆਗੂਆਂ ਦੇ ਵੱਲੋਂ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ Tractor March ਕੀਤੇ ਗਏ ਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਜਿਵੇਂ ਤੁਹਾਨੂੰ ਪਤਾ, ਪੰਦਰਾਂ ਅਗਸਤ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਦੋਵਾਂ ਫੋਰਮਾਂ ਵੱਲੋਂ ਦਿੱਤਾ ਗਿਆ ਸੀਗਾ ਔਰ ਅੱਜ ਦੋਵਾਂ ਫੋਰਮਾਂ ਨੇ ਨੀਤੀ ਤਹਿਤ ਪੂਰੇ ਦੇਸ਼ ਭਰ ਵਿੱਚ Tractor March ਕੀਤਾ ਔਰ ਜਿਹੜੇ ਨਵੇਂ ਫਾਰਮਰ ਲਾ ਹੈਗੇ ਆ ਉਹਦੀਆਂ ਕਾਪੀਆਂ ਸਾੜੀਆਂ ਹੈਗੀਆਂ। ਆਪਾਂ ਵਾਹਗਾ ਬਾਰਡਰ ਤੋਂ ਬਾਅਦ ਅੱਜ ਗੋਲਡਨ ਗੇਟ ਤੇ ਖੜੇ ਆ, ਇੱਥੇ ਕਾਪੀਆਂ ਸਾੜੀਆਂ ਹੈਗੀਆਂ ਵਾ। ਆਜ਼ਾਦੀ ਦਾ ਦਿਨ ਕਿਉਂ ਚੁਣਿਆ? ਆਜ਼ਾਦੀ ਦਾ ਦਿਨ ਇਸ ਕਰਕੇ ਚੁਣਿਆ ਵੀ ਜਿਹੜੇ ਸਾਡੇ ਵੱਡੇ ਲੈਜੈਂਡਸ ਨੇ, ਜਿਨ੍ਹਾਂ ਨੇ ਸ਼ਹੀਦੀਆਂ ਦੇ ਕੇ ਇਹ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਉਹਨਾਂ ਦੇ ਸੁਪਨੇ ਸੀਗੇ ਵੀ ਇਸ ਮੁਲਕ 'ਚ ਗਰੀਬੀ ਨਾ ਰਵੇ, ਬੇਰੁਜ਼ਗਾਰੀ ਨਾ ਰਵੇ, ਕਿਸਾਨ ਖੁਸ਼ਹਾਲ ਹੋਵੇ, ਮਜ਼ਦੂਰ ਖੁਸ਼ਹਾਲ ਹੋਵੇ, ਆਮ ਸ਼ਹਿਰੀ ਵਰਗ, ਛੋਟਾ ਦੁਕਾਨਦਾਰ ਸਾਰੇ ਠੀਕ ਹੋਣ। ਪਰ ਅੱਜ ਅਠੱਤਰ ਸਾਲਾਂ ਬਾਅਦ ਨਾ ਤਾਂ ਗਰੀਬੀ ਮੁੱਕੀ, ਨਾ ਬੇਰੁਜ਼ਗਾਰੀ ਮੁੱਕੀ, ਨਾ ਕਿਸਾਨਾਂ ਨੂੰ ਆਪਦੀਆਂ ਫਸਲਾਂ ਦੇ ਰੇਟ ਚੰਗੇ ਮਿਲੇ ਹੈਗੇ, ਨਾ ਰੁਜ਼ਗਾਰ ਹੈਗਾ। ਅਸੀਂ ਇਸੇ ਕਰਕੇ ਇਹ ਚੀਜ਼ਾਂ ਵਾਸਤੇ ਕਰ ਰਹੇ ਹਾਂ ਵੀ ਕਿਸਾਨ ਆਪਣੇ ਆਪ ਨੂੰ ਗੁਲਾਮ ਸਮਝਦਾ ਹੈਗਾ, ਆਰਥਿਕ ਗੁਲਾਮ।
ਇਸ ਗੁਲਾਮੀ ਨੂੰ ਤੋੜਨ ਵਾਸਤੇ ਅੱਜ ਦਾ ਜਿਹੜਾ ਪ੍ਰੋਗਰਾਮ ਅਸੀਂ ਕੀਤਾ। ਅਸੀਂ ਕ੍ਰਿਮੀਨਲ ਲਾਅ ਦਾ ਕਿਉਂ ਵਿਰੋਧ ਕਰ ਰਹੇ ਹਾਂ, ਸਭ ਤੋਂ ਖਤਰਨਾਕ ਕਿਉਂ ਕਹਿ ਰਹੇ ਹਾਂ? ਤੁਹਾਨੂੰ ਤੇ ਮੈਨੂੰ ਪੁਲਿਸ ਨੂੰ ਚੌਵੀ ਘੰਟੇ ਅਰੈਸਟ ਕਰਨ ਵਾਸਤੇ ਐਫ ਆਈ ਆਰ ਚਾਹੀਦੀ ਸੀ। ਹੁਣ ਪੁਲਿਸ ਨੂੰ ਸਾਨੂੰ ਚੌਵੀ ਘੰਟੇ ਥਾਣੇ 'ਚ ਰੱਖਣ ਵਾਸਤੇ ਕਿਸੇ ਐਫ ਆਈ ਆਰ ਦੀ ਲੋੜ ਨਹੀਂ ਹੈਗੀ। ਪਹਿਲੋਂ ਸਾਡਾ ਰਿਮਾਂਡ ਲੈਣਾ ਹੁੰਦਾ ਸੀਗਾ, ਜੁਡੀਸ਼ੀਅਲ ਮੈਜਿਸਟ੍ਰੇਟ ਹੁੰਦਾ ਸੀ ਪੰਦਰਾਂ ਦਿਨ ਲਈ। ਹੁਣ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਥਾਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਕਰ ਦਿੱਤਾ ਗਿਆ ਵਾ। ਔਰ ਜਿਹੜੇ ਸੱਤ ਸਾਲ ਤੱਕ ਦੇ ਕਿਸਾਨਾਂ ਦੇ ਕੈਦ ਦੀ ਆ, ਉਹਦੇ ਵਿੱਚ ਆਈਓ ਚਾਹੇ ਜਿਹੜਾ ਇਨਵੈਸਟੀਗੇਸ਼ਨ ਅਫਸਰ ਆ, ਉਹ ਪੰਦਰਾਂ ਦਿਨ ਤੋਂ ਬਾਅਦ ਚੌਵੀ ਚਾਲੀ ਦਿਨ ਤੱਕ ਦਾ ਰਿਮਾਂਡ ਲੈ ਸਕਦਾ। ਤੁਸੀਂ ਮੈਨੂੰ ਦੱਸੋ ਵੀ ਚਾਲੀ ਦਿਨਾਂ ਤੱਕ ਉਹ ਹੱਡੀ ਪਸਲੀ ਪੁਲਿਸ ਕੋਲ ਬਚ ਦੂ ਕਿਸੇ ਬੰਦੇ ਦੀ? ਔਰ ਸੱਤਾਂ ਸਾਲਾਂ ਤੋਂ ਵੱਧ ਕੈਦ ਵਾਲੇ ਦੇ ਵਿੱਚ ਸੱਠ ਤੋਂ ਨੱਬੇ ਦਿਨ ਤੱਕ ਦਾ ਰਿਮਾਂਡ ਲਿਆ ਜਾ ਸਕਦਾ। ਇਹ ਸਭ ਤੋਂ ਖਤਰਨਾਕ ਆ ਦੇਸ਼, ਇਕੱਲੇ ਸਾਡੇ ਕਿਸਾਨਾਂ ਮਜ਼ਦੂਰਾਂ ਨਹੀਂ, ਦੇਸ਼ ਵਾਸੀਆਂ ਨਹੀਂ। ਹੁਣ ਐਂਟੀ ਨੈਸ਼ਨਲ ਕੀ ਹੋਊਗਾ? ਦੇਸ਼ ਦੀ ਸੱਤਾ ਦੇ ਖਿਲਾਫ ਪੱਤਰਕਾਰ ਸਵਾਲ ਕਰਦਾ, ਇਹ ਐਂਟੀ ਨੈਸ਼ਨਲ ਮੰਨਿਆ ਜਾਊ। ਦੇਸ਼ ਦੀ ਸੱਤਾ ਨੂੰ ਅਸੀਂ ਸਵਾਲ ਕਰਦੇ ਹਾਂ, ਇਹ ਐਂਟੀ ਨੈਸ਼ਨਲ ਹੋਊਗਾ। ਕੋਈ ਦੇਸ਼ ਦੀ ਸੱਤਾ ਦੇ ਖਿਲਾਫ ਲੇਖ ਲਿਖ ਦਿੰਦਾ, ਉਹ ਐਂਟੀ ਨੈਸ਼ਨਲ ਹੋਊਗਾ। ਇਹ ਪਰਿਭਾਸ਼ਾ ਨਵੀਂ ਠੀਕ ਨਹੀਂ ਹੈਗੀ। ਤੀਸਰਾ, ਯੂਏਪੀਏ ਦੇ ਵਿੱਚ ਅੱਤਵਾਦੀ ਦੀ ਪਰਿਭਾਸ਼ਾ ਸੀ ਵੀ ਕੋਈ ਵੀ ਜਥੇਬੰਦੀ ਆ, ਕੋਈ ਸੰਗਠਨ ਆ, ਉਹਦੀ ਐਕਟੀਵਿਟੀ 'ਚ ਕੋਈ ਬੰਦਾ ਸ਼ਾਮਲ ਹੁੰਦਾ ਸੱਚੀ ਉੱਤੇ ਪਰਚਾ ਹੋਣਾ ਚਾਹੀਦਾ। ਹੁਣ ਉਹਨੇ ਕਹਿ ਦਿੱਤਾ ਵੀ ਜੇ ਉਹ ਕੋਈ ਜਥੇਬੰਦੀ ਤੁਹਾਡੇ ਤੋਂ ਹਜ਼ਾਰ ਕਿਲੋਮੀਟਰ ਦੂਰ ਵੀ ਆ, ਤੁਸੀਂ ਉਹਨੂੰ ਜਾਣਦੇ ਨਹੀਂ, ਪਛਾਣਦੇ ਨਹੀਂ, ਤੁਹਾਡੀ ਵਿਚਾਰਕ ਸਾਂਝ ਆ, ਜਾਂ ਤੁਹਾਡਾ ਪੁੱਤ ਧੀ ਜਾਣੇ ਅਣਜਾਣੇ 'ਚ ਉਹਦਾ ਕੋਈ ਲਿਟਰੇਚਰ ਆਪਣੇ ਘਰ ਲੈ ਆਉਂਦਾ, ਜੋ ਲਿਟਰੇਚਰ ਫੜਿਆ ਜਾਂਦਾ ਤੁਹਾਡੇ ਤੇ ਵੀ ਯੂਏਪੀਏ ਲੱਗੂਗੀ। ਇਹ ਬਹੁਤ ਖਤਰਨਾਕ ਚੀਜ਼ਾਂ ਨੇ ਜਿਹੜੀ ਅਸੀਂ ਤੁਹਾਨੂੰ ਦੱਸਣਾ ਚਾਹ ਰਹੇ ਹਾਂ। ਸਵੈਮ ਸੁਪਰੀਮ ਕੋਰਟ ਦੇ ਵਕੀਲ ਵੀ ਕਹਿ ਰਹੇ ਆ ਵੀ ਬਸਤੀਵਾਦੀ ਕਾਨੂੰਨਾਂ ਦੇ ਵਿੱਚ ਤਾਂ ਉਹਦੇ ਵਿੱਚ ਰਿਲੀਫ ਸੀਗੀ, ਜਿਹੜੇ ਕਹਿੰਦੇ ਬਸਤੀਵਾਦ ਕਾਨੂੰਨ ਅਸੀਂ ਹਟਾ ਕੇ ਹੁਣ ਚੰਗੇ ਕਾਨੂੰਨ ਲਿਆਂਦੇ ਆ, ਉਹ ਉਹਨਾਂ ਨੇ ਸਗੋਂ ਬਸਤੀਵਾਦੀ ਅੰਗਰੇਜ਼ਾਂ ਨੂੰ ਵੀ ਮਾੜੇ ਕਾਨੂੰਨ ਲਿਆਂਤੇ। ਜਦੋਂ ਲੋਕਾਂ ਨੂੰ ਪਤਾ ਲੱਗੂਗਾ ਫਿਰ ਇਹ ਸਮੱਸਿਆ ਸਾਡੇ ਸਾਹਮਣੇ ਆਊਗੀ।
ਕੀ ਲੱਗਦਾ ਹੈ Tractor March ਦਾ ਜਾਂ
ਡੈਮੋਕ੍ਰੇਸੀ ਵਿੱਚ ਲੋਕਾਂ ਦੁਆਰਾ ਲੋਕਾਂ ਲਈ ਸਰਕਾਰਾਂ ਹੁੰਦੀਆਂ। ਜੇ ਲੋਕਾਂ ਦੀ ਆਵਾਜ਼ ਦਾ ਸਨਮਾਨ ਨਹੀਂ ਕਰਨਗੇ, ਮੰਨ ਲਓ ਤੁਹਾਡੇ ਮੁਤਾਬਕ, ਫਿਰ ਭਾਈ ਸੱਤਾ ਦਾ ਪਹਿਲੋਂ ਸਬਕ ਵੀ ਸਿਖਾਇਆ। ਹਰਿਆਣਾ ਆ ਰਿਹਾ, ਹਰਿਆਣੇ ਦੇ ਲੋਕ ਆਪ ਫੈਸਲਾ ਕਰ ਲੈਣਗੇ, ਇਹੋ ਜਿਹੀ ਸਰਕਾਰ ਚਾਹੀਦੀ ਨਹੀਂ। ਮਹਾਰਾਸ਼ਟਰ ਦੀ ਚੋਣਾਂ ਆ ਰਹੀਆਂ, ਮਹਾਰਾਸ਼ਟਰ ਵਾਲੇ ਫੈਸਲਾ ਕਰਨਗੇ। ਜਿਹੜੇ ਲੋਕਾਂ ਦੀ ਗੱਲ ਨਹੀਂ ਮੰਨਦੀਆਂ ਹੁੰਦੀਆਂ ਸਰਕਾਰਾਂ, ਲੋਕ ਫਿਰ ਉਹਨਾਂ ਨੂੰ ਪਸੰਦ ਨਹੀਂ ਕਰਦੇ ਹੁੰਦੇ, ਬਦਲ ਦਿੰਦੇ ਹੁੰਦੇ ਆ।
ਅਗਲੀ ਰਣਨੀਤੀ ਪੰਧੇਰ ਸਾਹਿਬ ਕੀ ਰਹਿਣ ਵਾਲੀ ਹੈ?
ਦੇਖੋ, ਇਹ ਤੋਂ ਬਾਅਦ ਇਕੱਤੀ ਮਾਰਚ ਦਾ ਸਾਡਾ, ਇਕੱਤੀ ਅਗਸਤ ਦਾ ਬਾਰਡਰਾਂ ਦੇ ਉੱਤੇ ਬਹੁਤ ਵੱਡਾ ਪ੍ਰੋਗਰਾਮ, ਵੱਡੇ ਇਕੱਠ ਕਰਾਂਗੇ। ਇੱਕ ਸਤੰਬਰ ਨੂੰ ਯੂਪੀ ਦੇ ਵਿੱਚ ਵੱਡਾ ਇਕੱਠ ਹੈਗਾ, ਵੱਡੀ ਮਹਾਂਪੰਚਾਇਤ ਹੈਗੀ ਆ। ਪੰਦਰਾਂ ਨੂੰ ਜੀਂਦ ਦੇ ਵਿੱਚ ਵੱਡੀ ਮਹਾਂਪੰਚਾਇਤ ਹੈਗੀ ਆ ਤੇ ਬਾਈ ਨੂੰ ਕੁਰੂਕਸ਼ੇਤਰ ਦੇ ਵਿੱਚ ਵੱਡੀ ਮਹਾਂਪੰਚਾਇਤ ਹੈਗੀ ਆ। ਤੋਂ ਇਸੇ ਤਰੀਕੇ ਨਾਲ ਸਾਡਾ ਜਿਹੜਾ ਅੰਮ੍ਰਿਤਸਰ ਦਾ ਜਥਾ ਵਾ, ਉਹ ਵੀਹ ਅਗਸਤ ਨੂੰ ਗੱਡੀ ਰਾਹੀਂ, ਰੇਲ ਰਾਹੀਂ shambhu border ਨੂੰ ਰਵਾਨਾ ਹੋਊਗਾ, ਬਹੁਤ ਵੱਡਾ ਜਥਾ।